ਤਾਂ ਹਾਂਜੀ ਮਿੱਤਰੋ, ਕੀ ਹਾਲ ਚਾਲ ਜੀ ਦੋਸਤੋ? ਤੁਹਾਡਾ ਯਾਰ ਲੈ ਕੇ ਆ ਗਿਆ ਤੁਹਾਡੇ ਲਈ ਇੱਕ ਹੋਰ ਘੈਂਟ ਫਨੀ ਜਿਹੀ ਵੀਡੀਓ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ, ਵੀਡੀਓ ਸਿਰਾ ਹੋਣ ਵਾਲੀ ਹੈ ਹਨਾ। ਤੇ ਕਮੈਂਟਾਂ 'ਚ ਤਾਂ ਬਾਈ ਯਾਰ ਚਾਬੀ ਕੱਢੇ ਪਏ ਆ, ਤੇ ਤੁਸੀਂ ਵੀਡੀਓ ਖੁਸ਼ ਹੋਵੋਗੇ ਜਮਾਂ ਵੇਖ ਕੇ ਯਾਰ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਯਾਰ, ਤੇ ਐਂਡ ਤੱਕ ਵੀਡੀਓ ਤੇ ਜ਼ਰੂਰ ਬਣੇ ਰਿਹਾ ਕਰੋ, ਕਿਉਂਕਿ ਵੀਡੀਓ ਦੇ ਐਂਡ 'ਚ ਹੀ ਨਜ਼ਾਰਾ ਆਉਣਾ ਹੁੰਦਾ ਹਨਾ। ਤਾਂ ਚਲੋ ਪਹਿਲਾਂ ਸ਼ੁਰੂ ਕਰਦੇ ਆਪਾਂ ਇਹ ਵੀਡੀਓ।
ਮੈਂ ਕਿਹਾ 35 ਲੱਖ ਕਈ ਆਏ ਤੇ ਕਈ ਗਏ। ਮੈਂ ਕਿਹਾ ਕੁੜੀ ਦੀ ਜ਼ਿੰਦਗੀ ਹੋਈ ਨਹੀਂ ਸੀ ਬਰਬਾਦ ਜੇ ਉਹ ਮੁੰਡੇ ਨਾਲ ਵਿਆਹ ਕਰਾ ਲੈਂਦੀ। ਮੈਂ ਕਿਹਾ ਯਾਰ ਮੈਂ ਗੱਲ
ਬਾਈ ਕਿਹੜੇ ਕੰਮਾਂ 'ਚ ਪਿਆ ਯਾਰ, ਕੋਈ ਚੋਰੀਆਂ ਚਾਰੀਆਂ ਕਰ। ਇਹ ਸਾਲਾ ਗੋਰੀ ਜਿਹਾ ਕਿੱਥੋਂ ਆ ਗਿਆ? ਇਹਦੀ ਬੁੰਡ ਮਾਰੋ ਪਹਿਲਾਂ।
ਪਤਾ ਲੱਗੀ ਮੈਨੂੰ। ਮੈਂ ਕਿਹਾ ਮੁੰਡਾ ਕਰਦਾ ਸੀ ਨਸ਼ੇ ਤੇ ਪੀਂਦਾ ਸੀ ਸਮੈਕ। ਮੈਂ ਕਿਹਾ ਇੱਕ ਪਿਆ ਸੀ ਉੱਤੇ ਪਰਚਾ ਜੇ ਕਿਤੇ ਪੁਲਿਸ ਫੜ ਕੇ ਲੈ ਜਾਂਦੀ, ਕੁੜੀ ਦੀ ਤਾਂ ਜ਼ਿੰਦਗੀ ਬਰਬਾਦ ਸੀ।
ਤੇਰੀ ਕਲਮ ਤੈਨੂੰ ਅੱਗੇ ਜਾ ਕੇ ਮਸ਼ਹੂਰ ਘੱਟ ਬਲੌਕ ਜ਼ਰੂਰ ਕਰਵਾਊਗੀ। ਬਾਈ ਤੈਨੂੰ ਪੰਪ ਕਿਹੜਾ ਦਿੰਦਾ ਯਾਰ? ਨੱਕ ਵੇਖ ਕਿੱਡਾ ਸਾਲੇ ਦਾ।
ਮੈਂ ਕਿਹਾ ਯਾਰ ਸਪੋਰਟ ਕਰਿਆ ਕਰੋ ਬਿੱਲੇ ਬਿੱਲੇ ਨਿਆਣਿਆਂ ਦੀ। ਕੱਲਾ ਕੁੜੀ ਨਹੀਂ ਸੀ ਗਲਤ, ਮੁੰਡਾ ਵੀ ਉੱਥੇ ਗਲਤ ਸੀ। ਜਿਹੜਾ ਨਸ਼ੇ ਕਰਦਾ, ਮੁੰਡਾ ਵੀ ਉੱਥੇ ਗਲਤ ਸੀ।
ਤੂੰ ਮਾਮਲਾ ਹੋਰ ਗਰਮ ਕਰ ਦੇਣਾ ਇੰਨੀ ਖਤਰਨਾਕ ਸ਼ਾਇਰੀ ਕਰਕੇ। ਭਰਾਵਾ ਸੱਚ ਨਾ ਬੋਲ, ਗੋਲੀ ਵੱਜ ਜਾਣੀ ਤੇਰੇ। ਵੀਰ ਤੂੰ ਕੀ ਚਾਹੁੰਨਾ, ਮੈਂ ਤੈਨੂੰ ਬਲੌਕ ਕਰਦਾਂ ਜਾਂ ਰਿਪੋਰਟ?
ਘਰੇ ਲੋਨ ਦੀਆਂ ਕਿਸ਼ਤਾਂ ਲੈਣ ਆਉਂਦਾ ਸੀ ਬੈਂਕ ਮੁਲਾਜ਼ਮ। ਦੇਖੋ ਫਿਰ ਕਿਵੇਂ ਵਿਆਹੀ ਵਰੀ ਔਰਤ ਨਾਲ ਪੈ ਗਈਆਂ ਪਿਆਰ ਦੀਆਂ ਪੀਂਘਾਂ। ਕਿੰਨੇ ਟਾਈਮ ਤੱਕ ਲੁਕ ਲੁਕ ਚੱਲਦਾ ਰਿਹਾ ਦੋਵਾਂ ਦਾ ਪਿਆਰ ਤੇ ਅੰਤ ਵਿੱਚ ਘਰੋਂ ਭੱਜ ਕੇ ਕਰਵਾ ਲਿਆ ਵਿਆਹ।
ਹੁਣ ਦੋਵੇਂ ਰਲ ਕੇ ਕਿਸ਼ਤਾਂ ਭਰਨਗੇ। ਬਹੁਤ ਵਧੀਆ, ਪਿਆਰ ਸ਼ੁਰੂ, ਕਿਸ਼ਤਾਂ ਖਤਮ, ਵਧਾਈ ਹੋਵੇ, ਖੁਸ਼ ਰਹੋ। ਲੋਨ ਕਲੀਅਰ ਦਾ ਸਰਟੀਫਿਕੇਟ ਮਿਲ ਗਿਆ। ਬਸ ਕਰ ਜਾ, ਹੁਣ ਅੱਖਾਂ 'ਚ ਪਾਏਂਗਾ, ਤੇਰੀ ਹਿਆ ਕਿਤੇ ਨਹੀਂ ਜਾਂਦੀ।
ਨੂੰ ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਵੈਲੈਂਟਾਈਨ ਡੇ।
ਸਾਲੀ ਮੈਨੂੰ ਤਾਂ ਸਮਝ ਨਹੀਂ ਆਉਂਦੀ, 10 ਘੰਟੇ ਡਿਊਟੀ ਕਰਕੇ ਘਰੇ ਆ ਕੇ ਫੇਰ ਵੀ ਤੇਰੀ ਵੀਡੀਓ ਲਈ ਟਾਈਮ ਕੱਢ ਹੀ ਲੈਨਾ।
ਤੇ ਤੁਹਾਨੂੰ ਪਤਾ ਹੀ ਆ ਕਿ ਅੱਜ ਵੈਲੈਂਟਾਈਨ ਡੇ ਆ ਤੇ ਅੱਜ ਆਪਾਂ ਕੇਕ ਕੱਟ ਕਰਾਂਗੇ ਮੰਮੀ ਵਰਗਿਆਂ ਨਾਲ ਤੇ ਫੈਮਿਲੀ ਨਾਲ, ਤੇ ਦੀਦੀ ਵਰਗੇ ਆ ਰਹੇ ਆ।
ਮੰਮੀ ਵਰਗੇ, ਦੀਦੀ ਵਰਗੇ, ਇਹ ਕੀ ਚੱਕਰ?
गजब बेइज्जती है।
ਜੀ ਤੇ ਅੱਜ ਆਪਣਾ ਵੈਲੈਂਟਾਈਨ ਡੇ ਰਹਿ ਗਿਆ ਕਿਉਂਕਿ ਮੇਰੇ ਦੀਦੀ ਨਾਲ ਹੋ ਗਈ ਥੋੜੀ ਫਾਈਟ ਤੇ ਉਹ ਤਾਂ ਚੱਲ ਗਿਆ ਤੇ ਸਾਡੇ ਨਾਲ ਥੋੜੀ ਮੋਟੀ ਤੇ ਲੜਾਈ ਹੋਈ ਜਾਂਦੀ, ਤੁਹਾਨੂੰ ਪਤਾ ਹੀ ਭੈਣਾਂ ਭੈਣਾਂ ਤੇ ਚੱਲਦੇ ਰਹਿੰਦਾ ਹਨਾ। ਤੇ ਫਿਰ ਅਸੀਂ ਦੋਨੇ ਭੈਣਾਂ ਲੜ ਪਈਆਂ, ਫਿਰ ਅਸੀਂ ਵੈਲੈਂਟਾਈਨ ਡੇ ਨਹੀਂ ਮਨਾਇਆ।
ਵਿਹਲੇ ਤਾਂ ਅਸੀਂ ਆ ਜਿਹੜੇ ਤੇਰੀਆਂ ਵੀਡੀਓ ਦੇਖਦੇ ਆ।
ਨੂੰ ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ।
I hope ਬਾਰੇ ਤੈਨੂੰ ਕਿੰਨੇ ਦੱਸਿਆ? ਸੋਨੂੰ ਕੌਰ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਪਰ ਅੱਜ ਮੈਂ ਤੁਹਾਨੂੰ ਉਹਦੇ ਭਰਾ ਨਾਲ ਮਿਲਾਉਣ ਲੱਗਿਆ। ਪਰ ਉਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ।
ਲੋਕਾਂ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤਾਂ ਅਸੀਂ ਹੁਣ ਨਹਾ ਕੇ ਹੋ ਗਿਆ ਰੈਡੀ ਤੇ ਸਾਡੇ ਡੈਕੋਰੇਸ਼ਨ ਵੀ ਹੋ ਚੁੱਕੀ ਆ, ਦੇਖੋ ਤੁਸੀਂ।
ਪਤੰਦਰ ਨੇ ਜਮਾਂ ਸੇਮ ਹੀ ਬਣਾਈ ਆ।
ਸਾਰੇ ਜਣੇ ਤੇ ਸਾਡਾ ਟੈਂਟ ਵੀ ਲੱਗ ਚੁੱਕਾ ਆ, ਟੈਂਟ ਵੀ ਰੈਡੀ ਹੋ ਗਿਆ।
ਜੀ ਹੁਣ ਸਾਡਾ ਟੈਂਟ ਵੀ ਲੱਗ ਚੁੱਕਿਆ।
ਆਏ ਸਾਡਾ ਮੁੰਡਾ। ਹਾਂ ਨੀ ਮੇਰਾ ਲੱਲੂ ਰਾਮ।
ਹਾਏ ਨੀ ਮੇਰਾ ਲੱਲੂ ਰਾਮ।
ਹਾਏ ਨੀ ਮੇਰਾ ਲੱਲੂ ਰਾਮ।
ਹੈਪੀ ਕਿੱਦਾਂ?
ਸੋਨੂੰ ਕੌਰ ਦਾ ਭਰਾ same ਅਵਾਜ। ਇੱਕ ਪੈਰਾ ਰਹਿ ਗਿਆ। ਹਾਏ ਮੇਰੀ ਭੈਣ ਬੌਕਰ ਮਾਰੀ ਜਾਂਦੀ ਆ।
ਨੀ ਮੇਰੀ ਭੈਣ ਬੌਕਰ ਮਾਰੀ ਜਾਂਦੀ ਆ, ਹਾਏ ਨੀ।
ਜੀ ਹੁਣ ਸਾਡਾ ਟੈਂਟ ਵੀ ਲੱਗ ਚੁੱਕਿਆ ਤੇ ਮੈਂ ਤਾਂ ਚੱਲੀ ਆਂ ਨਹਾਉਣ। ਨਹਾਉਣ ਤੋਂ ਬਾਅਦ ਹੁੰਨੇ ਆ ਰੈਡੀ, ਫਿਰ ਆਉਣਗੇ ਪਾਰਲਰ ਦੀਦੀ ਆ ਜੂਗੀ, ਫਿਰ ਮੇਰਾ ਹੋ ਜਾਊਗਾ ਮੇਕਅਪ।
ਬੋਲਣ ਨੂੰ ਤਾਂ ਬਹੁਤ ਜੀ ਕਰਦਾ, ਪਰ ਘਰ ਦੇ ਕਹਿੰਦੇ ਜ਼ਮਾਨਤ ਨਹੀਂ ਕਰਾਉਣੀ।
ਨਹੀਂ ਬੋਲ ਗਏ ਤੇ ਮੈਂ ਤਾਂ ਨਹਾ ਕੇ ਰੈਡੀ ਤੋਂ।
ਹਾਏ ਨੀ ਮੇਰਾ ਲੱਲੂ ਰਾਮ।
ਲੱਲੂ ਰਾਮ ਤਾਂ ਅਸੀਂ ਆ ਜਿਹਨੇ ਸਾਰੀ ਵੀਡੀਓ ਦੇਖ ਲਈ।